ਹੁਣ ਤੁਸੀਂ amritsar ਦੇ ਵਿੱਚ ਇੱਕੋ ਜ਼ਿਲ੍ਹੇ ਦੇ ਵਿੱਚ ਇੱਕੋ ਦਿਨ ਦੇ ਵਿੱਚ ਤਿੰਨ ਵੱਡੀਆਂ ਘਟਨਾਵਾਂ ਹੋ ਗਈਆਂ ਹੋਣ, ਦੋ ਕਤਲ ਹੋ ਗਏ ਹੋਣ, ਬੰਗਿਆਂ ਦੇ ਵਿੱਚ ਕੱਲ ਗੋਲੀਆਂ ਚੱਲ ਗਈਆਂ ਹੋਣ, ਤੇ police ਵੀ ਕਿੱਥੇ ਕਿੱਥੇ ਨਫਰੀ ਕਰ ਸਕਦੀ ਹੈ?
ਜਿਵੇਂ ਜੰਗਲ ਰਾਜ ਦੀ ਗੱਲ ਆਪਾਂ ਹੁਣ ਬਿਹਾਰ ਇਲੈਕਸ਼ਨ ਹੋ ਕੇ ਹਟੀ ਆ, ਉੱਥੇ ਲੜਾਈ ਕਿਸ ਚੀਜ਼ ਦੀ ਸੀ ਕਿ ਜੰਗਲ ਰਾਜ ਵਾਪਸ ਆ ਜਾਊ ਜਾਂ ਜੰਗਲ ਰਾਜ ਤੋਂ ਰੋਕਣਾ।
ਹੂੰ ਹੂੰ
ਮਤਲਬ ਉਸ ਚੀਜ਼ ਦੀ ਲੜਾਈ ਮੈਨੂੰ ਲੱਗਦਾ ਕਿ ਆਉਣ ਵਾਲੀ ਇਲੈਕਸ਼ਨ ਵੀ ਇਸੇ ਏਜੰਡੇ ਦੇ ਉੱਪਰ ਲੜੀ ਜਾਊ।
ਹੂੰ
ਇਹਨੂੰ ਕਹੀਏ ਕਿੱਥੇ ਉਹ ਕੇਜਰੀਵਾਲ ਸਾਹਿਬ 7 ਨਵੰਬਰ ਦਾ ਦਿਨ ਯਾਦ ਹੋਣਾ ਕਿ ਆਪਣਾ ਹਰਪ੍ਰੀਤ ਜੀ, Tarntaran ਗੈਂਗਸਟਰਸ ਜਾਂ ਤਾਂ ਪੰਜਾਬ ਛੱਡ ਜਾਣ ਹਫ਼ਤੇ ਬਾਅਦ, ਨਹੀਂ ਤਾਂ ਫਿਰ ਮੈਂ ਦੇਖ।
ਹੂੰ ਬਿਲਕੁਲ ਠੀਕ ਗੱਲ। ਹੂੰ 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 ਹੂੰ
ਉਹ 10 ਦਿਨ ਬੀਤ ਗਏ, 11 ਦਿਨ ਨਾ ਗੈਂਗਸਟਰਾਂ ਨੇ ਹੋਰ ਕੰਮ ਸ਼ੁਰੂ ਕਰਤਾ।
ਹੂੰ ਹੂੰ
ਉਹ ਮਾਨਯੋਗ ਪਤਾ ਨਹੀਂ police ਦੀ ਨਫਰੀ ਪੰਜਾਬ ਦੀ ਲੈ ਕੇ ਜਹਾਜ਼ ਲੈ ਕੇ ਕਿੱਥੇ ਘੁੰਮਦੇ ਫਿਰਦੇ ਨੇ।
ਹੂੰ
ਤੁਸੀਂ ਇੱਕ ਚੀਜ਼ ਦਾ ਕਿਸੇ ਦਿਨ ਸ਼ੋਅ ਕਰਿਓ ਹਰਪ੍ਰੀਤ ਜੀ, ਇੱਕ ਚੈੱਕ ਕਰਿਓ ਕਿ ਪੰਜਾਬ ਦੇ ਵਿੱਚ ਬੁਲਟ ਪਰੂਫ ਗੱਡੀਆਂ ਕਿੰਨੀਆਂ ਹੋ ਗਈਆਂ।
ਜੀ।
ਕੰਪਨੀ ਨਾਲ ਗੱਲ ਕਰਿਓ ਕਿ ਉਹਦੇ ਕੋਲ ਕਿੰਨੇ ਦਿਨ ਦੇ ਆਰਡਰ ਪੈਂਡਿੰਗ ਨੇ, 1 ਸਾਲ ਦੀ ਵੇਟਿੰਗ ਚੱਲਦੀ ਪਈ ਆ।
ਹੂੰ ਹੂੰ
ਮੈਂਦੇ ਤੱਕ ਇਨਫੋਰਮੇਸ਼ਨ ਮੋਰ ਦੈਨ 5000 ਕਾਰਸ ਆ ਚੁੱਕੀਆਂ ਪੰਜਾਬ ਦੇ।
ਹੂੰ ਔਰ ਬਹੁਤੇ ਬਹੁਤੇ ਲੋਕ ਤਾਂ ਡਰ ਕੇ police ਤੱਕ ਪਹੁੰਚ ਹੀ ਨਹੀਂ ਕਰਦੇ। ਜੇ ਫਰੋਤੀ ਮੰਗੀ ਜਾਂਦੇ, ਚੁੱਪ ਚੁੱਪ ਤੇ ਫਰੋਤੀ ਵੀ ਦੇ ਦਿੰਦੇ ਆ ਕਿ ਜਾਨ ਬਚਾ ਲਈਏ।
ਕੱਲ ਦੀ ਲੁਧਿਆਣੇ ਦੀ ਘਟਨਾ ਹੈ, ਇੱਕ ਨਸ਼ੇ ਦੇ ਲੈ ਕੇ ਜਾਣ ਨੂੰ ਉਹਨਾਂ ਮਾਂ ਪਿਓ ਨੇ ਆਪਦੇ ਬੱਚੇ ਨੂੰ ਰੋਕਿਆ।
ਹੂੰ
ਉਹਨਾਂ ਨੇ ਪਤਾ ਕੀ ਕੀਤਾ ਜੀ?
ਹਾਂ।
ਪੈਟਰੋਲ ਬੰਬ ਲਿਆਂਦਾ ਨਸ਼ੇ ਤਸਕਰਾਂ ਨੇ, ਉਹਦੇ ਘਰੇ ਸਿੱਟ ਗਏ।
ਹੂੰ।
ਕਿੱਥੇ ਬੈਠੇ ਆ ਜੀ? ਕਿਹੜਾ ਪੰਜਾਬ ਆਪਣਾ ਰੰਗਲਾ ਹੋ ਗਿਆ ਹੈ?